ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਨਵੀਂ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਸੀ ਇੱਥੇ ਮਾਰਨਿੰਗ ਦਾ, ਗਿਆਰਾਂ ਕੁ ਵਜੇ ਦੇ ਕਰੀਬ ਟਾਈਮ ਸੀ। ਮੈਂ ਕੰਮ ਕਰਕੇ ਉਸ ਤੋਂ ਬਾਅਦ ਨਹਾ ਕੇ ਫ੍ਰੀ ਹੋ ਗਈ ਸੀ ਅਤੇ ਮੈਂ ਸੋਚਿਆ ਚਲੋ ਅੱਜ ਸੁਬਾਹ ਜਿਹੜਾ ਮਾਰਨਿੰਗ ਵਿੱਚ ਕੱਪੜੇ ਧੋਤੇ ਸੀ, ਪੰਜ ਚਾਰ ਕੁ ਕੱਪੜੇ ਸੀ ਪ੍ਰੈਸ ਵਾਲੇ, ਵੀ ਚਲੋ ਇਹ ਪ੍ਰੈਸ ਕਰਕੇ ਵੀ ਮੈਂ ਹੁਣੀ ਰੱਖ ਹੀ ਦਿੰਦੀ ਹਾਂ। ਕੱਪੜੇ ਥੋੜ੍ਹੇ ਸੀ ਅਤੇ ਫਿਰ ਮੈਨੂੰ ਐਂ ਵੀ ਸੀ ਸ਼ਾਮ ਨੂੰ ਮੈਂ ਹੋਰ ਕੰਮ ਸੋਚੇ ਹੋਏ ਸੀ ਵੀ ਉਹ ਕਰ ਲੂੰਗੀ, ਜਿਹੜੇ ਕੱਪੜੇ ਹੈਗੇ ਨੇ ਹੁਣੀ ਕਰ ਲੈਂਦੀ, ਕਿਉਂਕਿ ਫਿਰ ਮੈਂ ਉਸ ਤੋਂ ਬਾਅਦ ਕਰਨਾ ਤਾਂ ਮੈਂ ਰੈਸਟ ਹੀ ਸੀਗਾ, ਵੀ ਥਕਾਵਟ ਜਿਹੀ ਥੋੜ੍ਹੀ ਬਹੁਤੀ ਹੋਰ ਵੀ ਹੋ ਜੂਗੀ, ਚਲੋ ਫਿਰ ਉਸ ਤੋਂ ਬਾਅਦ ਰੈਸਟ 'ਤੇ ਹੀ ਹੋਣਾ ਗਾ, ਰੈਸਟ ਕਰਨਾ। ਅਤੇ ਇੱਥੇ ਰੂਮ 'ਚ ਹੀ ਬਹਿ ਕੇ ਮੈਂ ਲੱਗੀ ਸੀ ਪ੍ਰੈਸ ਕਰਨ, ਏ ਸੀ ਔਨ ਸੀਗਾ ਅਤੇ ਐਂ ਸੀ ਵੀ ਚਲੋ ਏ ਸੀ ਤਾਂ ਫਿਰ ਲਗਾਉਂਗੀ ਰੈਸਟ ਟਾਈਮ 'ਤੇ, ਫਿਰ ਕੱਪੜੇ ਈਜ਼ੀਲੀ ਇੱਥੇ ਬਹਿ ਕੇ ਆਰਾਮ ਨਾਲ ਹੋ ਜਾਣਗੇ, ਕਿਉਂਕਿ ਫਿਰ ਨਹਾ ਕੇ ਫਿਰ ਪਸੀਨਾ ਆਊਗਾ ਉੱਧਰ, ਮੇਰਾ ਜਾਣ ਨੂੰ ਦਿਲ ਨਹੀਂ ਕਰਿਆ ਵੀ ਮੈਂ ਬਿਨਾਂ ਏ ਸੀ ਤੋਂ ਕੱਪੜੇ ਪ੍ਰੈਸ ਕਰਾਂ। ਏ ਸੀ ਲਗਾ ਕੇ ਥੋੜ੍ਹਾ ਜਿਹਾ ਕੰਮ ਸੌਖਾ ਹੋ ਜਾਂਦਾ, ਜਿਹੜਾ ਜਿਹੜਾ ਕੰਮ ਏ ਸੀ 'ਚ ਬਹਿ ਕੇ ਹੋ ਜੇ ਐਂ ਹੁੰਦਾ ਵੀ ਉਹ ਤਾਂ ਚਲੋ ਕਰ ਲਈਏ, ਹੁਣ ਜਿਹੜਾ ਕੰਮ ਕਿਚਨ 'ਚ ਗਰਮੀ 'ਚ ਕਰਨਾ ਚਲੋ ਉਹ ਤਾਂ ਕਰਨਾ ਹੀ ਪੈਂਦਾ ਹੈ ਨਾ, ਸਾਰੇ ਕੰਮ ਤਾਂ ਹੁਣ ਏ ਸੀ 'ਚ ਬਹਿ ਕੇ ਵੀ ਨਹੀਂ ਕਰ ਸਕਦੇ। ਕੱਪੜੇ ਕਰ ਰਹੀ ਹਾਂ ਪ੍ਰੈਸ ਅਤੇ ਕੱਪੜਿਆਂ ਦਾ ਕੰਮ ਮੇਰਾ ਖਤਮ ਹੋ ਗਿਆ। ਇਕੱਲਾ ਧੋਣ ਨਾਲ ਨਹੀਂ ਹੁੰਦਾ ਵੀ ਕੱਪੜੇ ਧੋ ਲਓ, ਪਹਿਲਾਂ ਤਾਂ ਕੱਪੜੇ ਧੋਣ ਦੀ ਟੈਨਸ਼ਨ ਹੁੰਦੀ ਵੀ ਕੱਪੜੇ ਧੋਣੇ ਨਹੀਂ ਧੋਣੇ ਨਹੀਂ, ਕੱਪੜੇ ਧੋਤੇ ਜਾਂਦੇ ਨੇ, ਫਿਰ ਐਂ ਹੁੰਦਾ ਵੀ ਹਾਂ ਚਲੋ ਧੋਤੇ ਗਏ ਹੈ ਨਾ। ਫਿਰ ਉਹਨਾਂ 'ਤੇ ਤੁਸੀਂ ਗੇੜੇ ਮਾਰੋ, ਉਲਟਾ ਪਲਟੀ ਕਰੋ, ਗਿੱਲੇ ਸੁੱਕੇ ਦੇਖੋ, ਉਹ ਉਤਾਰੀ ਚੱਲੋ, ਤੈਅ ਕਰੀ ਚੱਲੋ, ਪ੍ਰੈਸ ਵਾਲੇ ਅਲੱਗ ਕਰੀ ਚੱਲੋ, ਪ੍ਰੈਸ ਕਰੋ, ਫਿਰ ਕਬੜਾਂ ਵਿੱਚ ਟਿਕਾਓ, ਫਿਰ ਕੰਮ ਖਤਮ ਹੁੰਦਾ ਕੱਪੜਿਆਂ ਦਾ। ਕ ਕੱਪੜਿਆਂ ਦੀ ਵੀ ਲੰਮੀ ਚੌੜੀ ਕਹਾਣੀ ਆ, ਐਂ ਤਾਂ ਹੈ ਨਹੀਂ ਵੀ ਇਕੱਲਾ ਧੋ ਕੇ ਹੀ ਸਰ ਜਾਂਦਾ ਗਾ। ਉਸ ਤੋਂ ਬਾਅਦ ਸਭ ਦੇ ਆਪੋ ਆਪਦੀ ਜਗ੍ਹਾ 'ਤੇ ਟਿਕਾਉਣੇ ਪੈਂਦੇ ਨੇ। ਥੋੜ੍ਹੇ ਜਿਹੇ ਕੱਪੜੇ ਸੀਗੇ ਅਤੇ ਮੈਂ ਫਟਾਫਟ ਕਰ ਲਏ ਪ੍ਰੈਸ, ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਿਆ। ਜਿਹੜਾ ਕਿ ਮੇਰਾ ਆਉਣ ਜਾਣ ਵਾਲਾ ਸੂਟ ਹੁੰਦਾ, ਦਵਿੰਦਰ ਦੇ ਵਧੀਆ ਕੱਪੜੇ ਹੁੰਦੇ ਨੇ, ਉਹ ਅੱਛੀ ਤਰ੍ਹਾਂ ਕਰ ਦਿੰਦੀ ਹਾਂ, ਬਾਕੀਆਂ ਦੇ ਘਰੇ ਪਾਉਣ ਵਾਲੇ ਕੱਪੜੇ 'ਤੇ ਹਲਕੀ ਫੁਲਕੀ ਜਿਹੀ ਪ੍ਰੈਸ ਮਾਰ ਦਿੰਦੀ ਹਾਂ। ਕੱਪੜੇ ਪ੍ਰੈਸ ਕਰਨ ਤੋਂ ਬਾਅਦ ਦਵਿੰਦਰ ਦੇ ਕੱਪੜੇ ਟਿਕਾ ਰਹੀ ਸੀ ਉਹਨਾਂ ਦੇ ਕਬੜ ਵਿੱਚ। ਅਤੇ ਜਦੋਂ ਕੱਪੜੇ ਪ੍ਰੈਸ ਕਰਕੇ ਕਬੜ ਵਿੱਚ ਰੱਖਦਾ, ਕਈ ਵਾਰ ਤਾਂ ਬਹੁਤ ਜਲਦੀ ਹੁੰਦੀ ਹੈ ਵੀ ਟਾਈਮ ਨਹੀਂ ਮਿਲਦਾ ਕਬੜ ਵੱਲ ਦੇਖਣ ਦਾ ਵੀ ਵੀ ਕੀ ਹਾਲਤ ਹੋਈ ਪਈ ਹੈ। ਕਦੇ ਕਦੇ ਜਿਸ ਦਿਨ ਟਾਈਮ ਹੁੰਦਾ ਫਿਰ ਮੈਂ ਉਸ ਦਿਨ ਕੱਪੜਿਆਂ ਦੀ ਥੋੜ੍ਹੀ ਸੈਟਿੰਗ ਕਰ ਦਿੰਦੀ ਹਾਂ, ਦੇਖ ਲੈਂਦੀ ਹੁੰਦੀ ਹਾਂ ਵੀ ਹੈਂਗਰਸ ਦੇ ਵਿੱਚ ਕੋਈ ਦਵਿੰਦਰ ਨੇ ਕੱਪੜਾ ਕੱਢਿਆ ਹੋਵੇ, ਕੋਈ ਕੱਪੜਾ ਦੂਸਰਾ ਨਾਲ ਖਰਾਬ ਨਾ ਪਿਆ ਹੋਵੇ, ਅਤੇ ਉਹ ਕਰ ਦੇਖ ਲੈਂਦੀ ਹੁੰਦੀ ਹਾਂ। ਬਾਕੀ ਸੈਟਿੰਗ ਕੋਈ ਕਰਨ ਵਾਲੀ ਹੁੰਦੀ ਹੈ ਉਹ ਕਰ ਲੈਂਦੀ ਹਾਂ। ਹੁਣ ਡੇਲੀ ਰੂਟੀਨ 'ਚ ਇਹ ਕੰਮ ਨੂੰ ਨਹੀਂ ਟਾਈਮ ਮਿਲਦਾ ਜਦੋਂ, ਪਰ ਕਦੇ ਕਦੇ ਹੁੰਦਾ ਵੀ ਜਿਸ ਦਿਨ ਕੱਪੜੇ ਪ੍ਰੈਸ ਵਾਲੇ ਮੈਂ ਰੱਖਦੀ ਹਾਂ, ਧੋਤੇ ਕੱਪੜੇ ਰੱਖਦੀ ਹਾਂ, ਉਸ ਦਿਨ ਟਾਈਮ ਹੋਵੇ ਥੋੜ੍ਹੀ ਬਹੁਤ ਮੈਂ ਕਬੜ ਦੀ ਸੈਟਿੰਗ ਕਰ ਦਿੰਦੀ ਹਾਂ ਜਿੰਨੀ ਕੁ ਲੋੜ ਹੋਵੇ। ਫਿਰ ਇਸ ਤਰੀਕੇ ਨਾਲ ਆਪਣੀ ਕਬੜ ਆ ਜਿਹੜੀ ਸਾਫ਼ ਬਣੀ ਰਹਿੰਦੀ ਆ। ਜੇ ਪੰਜ ਮਿੰਟ ਵੀ ਆਪਾਂ ਹਫਤੇ 'ਚ, ਵੀਕ ਵਿੱਚ ਜਸਟ ਪੰਜ ਮਿੰਟ ਆਪਾਂ ਦੇ ਦਈਏ ਨਾ ਆਪਣੀ ਕਬੜ ਨੂੰ, ਇੰਨੇ ਨਾਲ ਸੈਟਿੰਗ ਬਣੀ ਰਹਿੰਦੀ ਆਪਣੀ ਕਬੜ ਦੀ। ਅਤੇ ਇੱਕ ਭੈਣ ਦਾ ਮੈਨੂੰ ਕਮੈਂਟ ਕਾਫੀ ਵਾਰ ਆ ਗਿਆ, ਤੁਸੀਂ ਫਲੋਰ ਬਰੱਸ਼ ਦਿਖਾਓ ਬਾਥਰੂਮ ਵਾਲਾ। ਆਹ ਫਲੋਰ ਬਰੱਸ਼ ਕਾਫੀ ਪੁਰਾਣਾ ਬਰੱਸ਼ ਹੈ ਸਾਡਾ, ਤਾਂ ਕਈ ਸਾਲ ਹੋ ਗਏ, ਅਤੇ ਬਹੁਤ ਹੀ ਵਧੀਆ ਬਰੱਸ਼ ਹੈ। ਜਿਵੇਂ ਆਪਾਂ ਬੋਕਰ ਨਾਲ ਬਾਥਰੂਮ ਸਾਫ਼ ਕਰਦੇ ਹਾਂ, ਉਹਨਾਂ ਨਾਲ ਵਾਈਟ ਸੀਮੈਂਟ ਵੀ ਨਿਕਲ ਜਾਂਦਾ, ਨੀਚੇ ਝੁਕਣਾ ਵੀ ਪੈਂਦਾ ਅਤੇ ਡਰੇਨ ਵਿੱਚ ਵੀ ਉਹਦੇ ਤੀਲੀਆਂ ਟੁੱਟ ਕੇ ਗਿਰਦੀਆਂ ਨੇ। ਉਸ ਦੇ ਕੰਪੈਰੀਟਿਵਲੀ ਬਹੁਤ ਜ਼ਿਆਦਾ ਈਜ਼ੀ ਹੈ, ਜ਼ਿਆਦਾ ਝੁਕਣਾ ਨਹੀਂ ਪੈਂਦਾ ਹੈਗਾ। ਅਤੇ ਇਹ ਸੈਲੋ ਦਾ ਪਤਾ ਨਹੀਂ ਕਲੀਨੋ ਦਾ ਕੁਛ ਐਂ ਕਰਕੇ ਇਹ ਬਰੱਸ਼ ਹੈ, ਬਹੁਤ ਜ਼ਿਆਦਾ ਵਧੀਆ ਚੀਜ਼ ਹੈ, ਕਾਫੀ ਸਾਲਾਂ ਤੋਂ ਵਧੀਆ ਚੱਲ ਰਿਹਾ ਇਹ।
ਅਤੇ ਇੱਕ ਜੂਸਰ ਬਾਰੇ ਕਈ ਭੈਣਾਂ ਦੇ ਸਵਾਲ ਸੀਗੇ, ਜੂਸਰ ਕਿਹੜੇ ਕੰਪਨੀ ਦਾ ਕਿਹੜਾ ਹੈ ਨਾ। ਫਿਲਿਪਸ ਦਾ ਇਹ ਜੂਸਰ ਹੈ, ਬਹੁਤ ਹੀ ਈਜ਼ੀ ਟੂ ਯੂਜ਼ ਹੈ ਅਤੇ ਚੱਕਣਾ ਕਰਨਾ ਵੀ ਈਜ਼ੀ ਹੈ, ਲਾਈਟ ਵੇਟ ਹੈ, ਜ਼ਿਆਦਾ ਇਹਦੀਆਂ ਅਟੈਚਮੈਂਟਸ ਵੀ ਨਹੀਂ ਹੈਗੀਆਂ, ਸਿਰਫ ਇੰਨਾ ਕੁ ਇਹ ਜੂਸਰ ਹੈ। ਇਹਦੇ ਅਟੈਚਮੈਂਟਸ ਬਹੁਤ ਜ਼ਿਆਦਾ ਨਹੀਂ ਹੈਗੀਆਂ ਕਿ ਆਪਾਂ ਨੂੰ ਸਮਝ ਨਹੀਂ ਆਊਗੀ ਜਾਂ ਆਪਾਂ ਨੂੰ ਧੋਣਾ ਔਖਾ ਹੋਊ, ਯੂਜ਼ ਕਰਨਾ ਔਖਾ ਹੋਊ। ਸਿਰਫ ਆਹ ਤਿੰਨ ਅਟੈਚਮੈਂਟਸ ਨੇ ਇਹਦੀਆਂ। ਯੂਜ਼ ਕਰਨ ਵਿੱਚ ਬਹੁਤ ਹੀ ਈਜ਼ੀ। ਇਕੱਲਾ ਇਹ ਜੂਸਰ ਹੈ, ਮਿਕਸਰ ਨਹੀਂ, ਮਿਕਸਰ ਗ੍ਰਾਈਂਡਰ ਨਹੀਂ ਹੈਗਾ, ਇਕੱਲਾ ਜੂਸਰ ਇਹ। ਮੈਂ ਉਹ ਸੁਜਾਤਾ ਵਾਲਾ ਜਿਹੜਾ ਮੇਰੇ ਕੋਲ ਹੈਗਾ ਮਿਕਸਰ ਗ੍ਰਾਈਂਡਰ, ਉਹਦੇ ਵਿੱਚ ਜੂਸਰ ਵੀ ਹੈਗਾ, ਪਰ ਉਹਦੇ ਅਟੈਚਮੈਂਟਸ ਕਾਫੀ ਸਾਰੀਆਂ ਹੋ ਜਾਂਦੀਆਂ ਨੇ, ਇਸ ਕਰਕੇ ਮੈਂ ਇਕੱਲਾ ਜੂਸਰ ਅਲੱਗ ਲਿਆ ਸੀ ਲਾਸਟ ਈਅਰ ਇਹ, ਔਰ ਇਹ ਚੌਂਤੀ ਸੌ ਪਤਾ ਨਹੀਂ ਪੈਂਤੀ ਸੌ ਦਾ ਆਇਆ ਸੀ। ਫਿਲਿਪਸ ਦਾ ਇਹ ਜੂਸਰ ਆ। ਬਸ ਤਿੰਨ ਇਹਦੇ ਅਟੈਚਮੈਂਟਸ ਨੇ, ਜਿਹਦੇ ਕਰਕੇ ਆਪਾਂ ਨੂੰ ਯੂਜ਼ ਕਰਨਾ ਵੀ ਈਜ਼ੀ ਹੋ ਜਾਂਦਾ, ਧੋਣਾ ਵੀ ਈਜ਼ੀ ਹੋ ਜਾਂਦਾ ਅਤੇ ਚੱਕਣ 'ਚ ਵੀ ਲਾਈਟ ਵੇਟ ਹੈ। ਅਤੇ ਜੂਸ ਵੀ ਇਹਦੇ ਵਿੱਚ ਬਹੁਤ ਵਧੀਆ ਨਿਕਲਦਾ। ਜਿਵੇਂ ਹੁਣ ਮੈਂ ਰੋਜ਼ ਮੈਂ ਜੂਸ ਕੱਢ ਕੱਢਦੀ ਹਾਂ ਉਹਦਾ, ਮੌਸੰਮੀ, ਚੁਕੰਦਰ ਅਤੇ ਅਨਾਰ ਦਾ ਵਧੀਆ ਜੂਸ ਨਿਕਲ ਜਾਂਦਾ। ਜਿਵੇਂ ਅੱਗੇ ਸਰਦੀ ਆ ਗਈ, ਗਾਜਰ ਵੀ ਆਪਾਂ ਵਿੱਚ ਪਾ ਸਕਦੇ ਹਾਂ, ਕਿਸੇ ਵੀ ਚੀਜ਼ ਦਾ ਆਪਾਂ ਜੂਸ ਕੱਢ ਸਕਦੇ ਹਾਂ। ਸਾਈਡ 'ਤੇ ਦੋ ਲੋਕ ਦਿੱਤੇ ਹੋਏ, ਜਿਹਦੇ ਕਰਕੇ ਇਹਦਾ ਲਿਡ ਉੱਪਰ ਲੋਕ ਹੋ ਜਾਂਦਾ। ਇਸ ਤਰੀਕੇ ਦਾ ਇਹ ਫਿਲਿਪਸ ਦਾ ਇਹ ਜੂਸਰ ਹੈ। ਸੋ ਹੁਣ ਸੀ ਦੁਪਹਿਰ ਦਾ ਟਾਈਮ, ਆਫਟਰ ਲੰਚ। ਇਹ ਨਾ ਪੁਦੀਨਾ ਜਿਹੜਾ ਮੈਂ ਰੱਖਿਆ ਹੋਇਆ ਸੀਗਾ, ਅੱਜ ਮੈਂ ਧੁੱਪੇ ਰੱਖਤਾ ਸੀ ਪੰਜ ਮਿੰਟ ਲਈ, ਸਿਰਫ ਪੰਜ ਮਿੰਟ ਲਈ। ਪੰਜ ਮਿੰਟਾਂ ਵਿੱਚ ਧੁੱਪੇ ਰੱਖ ਕੇ ਪੁਦੀਨਾ ਬਹੁਤ ਹੀ ਕੜਕ ਜਿਹਾ ਹੋ ਗਿਆ, ਯਾਨੀ ਕਿ ਜਿਹੜੀ ਥੋੜ੍ਹੀ ਬਹੁਤੀ ਸਿੱਲ ਰਹਿ ਜਾਂਦੀ ਉਹ ਨਿਕਲ ਗਈ ਸੀ, ਕ੍ਰਿਸਪ ਜਿਹਾ ਹੋ ਗਿਆ। ਅਤੇ ਇਹ ਮੈਂ ਮੈਸ਼ ਕਰ ਰਹੀ ਹਾਂ, ਦੇਖੋ ਕਿੰਨੀ ਆਵਾਜ਼ ਇਹਦੀ ਵਧੀਆ ਆ ਰਹੀ ਆ। ਭੋਰ ਰਹੀ ਹਾਂ ਇਹਨੂੰ। ਬਸ ਇਹਨੂੰ ਆਪਾਂ ਨਾ ਬੰਦਾ ਪੋਣਨੀ ਵਿੱਚ, ਛਾਣਨੀ ਵਿੱਚ ਰੱਖ ਕੇ ਇਹਨੂੰ ਭੋਰ ਲਾਂਗੇ। ਉਹਦੇ ਨਾਲ ਕੀ ਹੋਊ, ਡੱਕੇ ਜਿਹੇ ਉੱਪਰ ਰਹਿ ਜਾਣਗੇ ਅਤੇ ਪਾਊਡਰ ਪੁਦੀਨੇ ਦਾ ਛਾਣ ਕੇ ਨੀਚੇ ਚਲਾ ਜਾਊਗਾ, ਜਿਹਦੇ ਕਰਕੇ ਆਪਾਂ ਨੂੰ ਬਹੁਤ ਹੀ ਵਧੀਆ ਪਾਊਡਰ ਮਿਲੂਗਾ। ਅਤੇ ਆਪਾਂ ਯੂਜ਼ ਕਰਾਂਗੇ ਤਾਂ ਡੱਕੇ ਜਿਹੇ ਮੂੰਹ 'ਚ ਨਹੀਂ ਆਉਣਗੇ ਹੈਗੇ, ਪਤਾ ਹੀ ਨਹੀਂ ਲੱਗਦਾ ਆਪਾਂ ਪੁਦੀਨੇ ਦਾ ਪਾਊਡਰ ਯੂਜ਼ ਕਰ ਰਹੇ ਹਾਂ। ਅਤੇ ਡੱਕੇ ਜਿਹੇ ਆਪਾਂ ਕੱਢ ਦਾਂਗੇ। ਸਿਰਫ ਦੋ ਮਿੰਟ ਲੱਗਦੇ ਆ ਕੰਮ ਨੂੰ, ਕੋਈ ਜ਼ਿਆਦਾ ਕੋਈ ਮਿਹਨਤ ਵਾਲਾ ਕੰਮ ਨਹੀਂ, ਕੋਈ ਮਿਕਸੀ ਚੱਕਣ ਦੀ ਵੀ ਲੋੜ ਨਹੀਂ ਹੈਗੀ, ਹੱਥਾਂ ਨਾਲ ਹੀ ਭੁਰ ਜਾਂਦਾ ਇਹ। ਔਰ ਇਹਦੀ ਫਰੈਗਰੈਂਸ, ਜਿਹੜਾ ਫਰੈਸ਼ ਪੁਦੀਨਾ ਆਪਾਂ ਘਰੇ ਸੁਕਾਉਂਦੇ ਹਾਂ, ਔਰ ਇਹਦਾ ਕਲਰ ਬਹੁਤ ਹੀ ਵਧੀਆ ਆਉਂਦਾ। ਇੰਨੀ ਅੱਛੀ ਖੁਸ਼ਬੂ ਆ ਰਹੀ ਸੀ ਨਾ ਪੁਦੀਨੇ ਦੀ। ਆਹ ਦੇਖੋ ਕਲਰ ਦੇਖੋ ਕਿੰਨਾ ਸੋਹਣਾ ਆਇਆ, ਔਰ ਖੁਸ਼ਬੂ ਵੀ ਬਹੁਤ ਹੀ ਸੋਹਣੀ ਆ ਰਹੀ ਸੀ, ਜਿਵੇਂ ਮੇਥੀ ਦੀ ਆਉਂਦੀ ਹੁੰਦੀ ਆ, ਇਹਦੀ ਪੁਦੀਨੇ ਦੀ ਆਪਦੀ ਫਰੈਗਰੈਂਸ ਹੁੰਦੀ ਇੱਕ ਹੈ ਨਾ ਕੂਲ ਜਿਹੀ। ਤੋਂ ਡੱਕੇ ਸਾਰੇ ਅਲੱਗ ਹੋ ਗਏ। ਛਾਣਨ ਨਾਲ ਇਹ ਹੁੰਦਾ ਕਿ ਡੱਕੇ ਅਲੱਗ ਕਰਤੇ ਆਪਾਂ ਅਤੇ ਪੁਦੀਨੇ ਦਾ ਪਾਊਡਰ ਜਿਹੜਾ ਆਪਾਂ ਨੂੰ ਅਲੱਗ ਮਿਲ ਗਿਆ, ਬਿਲਕੁਲ ਹੀ ਫਾਈਨ ਪਾਊਡਰ। ਤਾਂ ਆਪਾਂ ਕਿਸੇ ਵੀ ਚੀਜ਼ 'ਚ ਪਾਵਾਂਗੇ ਕੋਈ ਡੱਕਾ ਮੂੰਹ 'ਚ ਨਹੀਂ ਆਊਗਾ। ਹੁਣ ਸ਼ਾਮ ਦਾ ਟਾਈਮ ਸੀ, ਸ਼ਾਮ ਨਹੀਂ ਮਤਲਬ ਕਿ ਇਹ ਸਵਾ ਤਿੰਨ ਸਾਢੇ ਤਿੰਨ ਦਾ ਟਾਈਮ ਸੀਗਾ। ਮੈਂ ਬਣਾਉਣ ਲੱਗ ਗਈ ਸਬਜ਼ੀ ਰਾਜਮਾਂਹ ਦੀ। ਰਾਜਮਾਂਹ ਮੈਂ ਬੋਇਲ ਕਰ ਲਏ ਸੀਗੇ, ਪਰ ਮੈਂ ਹਾਲੇ ਕੁੱਕਰ ਖੋਲ੍ਹਿਆ ਨਹੀਂ। ਅਤੇ ਦੂਸਰੀ ਸਾਈਡ ਪੈਨ ਵਿੱਚ ਮੈਂ ਤੜਕੇ ਦੀ ਤਿਆਰੀ ਕਰ ਰਹੀ ਸੀ। ਇੱਕ ਤਾਂ ਮੈਂ ਜਲਦੀ ਇਸ ਕਰਕੇ ਸਬਜ਼ੀ ਬਣਾਉਣ ਲੱਗ ਗਈ ਵੀ ਰਾਜਮਾਂਹ ਦੀ ਸਬਜ਼ੀ ਹੈ, ਪਈ ਪਈ ਜਿਵੇਂ ਟਿਕੂਗੀ ਸਬਜ਼ੀ ਆਪਾਂ ਬਣਾ ਕੇ ਰੱਖ ਦਈਏ ਪਹਿਲਾਂ ਪਈ, ਟੇਸਟੀ ਹੋ ਜਾਂਦੀ, ਗ੍ਰੇਵੀ ਅੱਛੀ ਹੋ ਜਾਂਦੀ ਉਹਦੀ ਗਾੜ੍ਹੀ ਵੀ ਅਤੇ ਟੇਸਟ ਵਿੱਚ ਵੀ ਅੱਛੀ ਹੋ ਜਾਂਦੀ ਸਬਜ਼ੀ। ਅਤੇ ਇੱਕ ਸ਼ਾਮ ਨੂੰ ਹੈਲਪਰ ਨੇ ਆਉਣਾ ਸੀ, ਫਿਰ ਮੈਨੂੰ ਆਏਂ ਸੀ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਵੀ ਚਲੋ ਮੈਂ ਸਬਜ਼ੀ ਬਣਾ ਕੇ ਰੱਖਦਾ। ਸਬਜ਼ੀ ਬਣੀ ਪਈ ਹੋਊਗੀ, ਟਿਕੀ ਰਹੂਗੀ ਤਾਂ ਤਰੀ ਵੀ ਗਾੜ੍ਹੀ ਹੋਊ, ਉਹਦਾ ਫਲੇਵਰ ਅੱਛਾ ਹੋਊਗਾ।
ਇਸ ਕਰਕੇ ਜਲਦੀ ਬਣਾਉਣ ਦੇ ਚੱਕਰ ਵਿੱਚ ਪੈਨ 'ਚ ਮੈਂ ਤੜਕਾ ਅਲੱਗ ਭੁੰਨਣ ਲੱਗ ਗਈ, ਨਹੀਂ ਤਾਂ ਆਪਾਂ ਕੁੱਕਰ ਖਾਲੀ ਕਰਕੇ ਕੁੱਕਰ ਦੇ ਵਿੱਚ ਤੜਕਾ ਲਗਾ ਲੈਂਦੇ ਹੁੰਦੇ ਹਾਂ। ਅਤੇ ਪੈਨ ਵਿੱਚ ਅਲੱਗ ਇੱਕ ਸਾਈਡ 'ਤੇ ਭੁੰਨ ਰਹੀ ਤੜਕਾ। ਤੜਕਾ ਲਾਉਂਦੇ ਲਾਉਂਦੇ ਕੁੱਕਰ ਦੀ ਸਟੀਮ ਨਿਕਲ ਜੂਗੀ। ਚਲੋ ਫਿਰ ਮੈਂ ਤੜਕਾ ਲਗਾ ਕੇ ਰਾਜਮਾਂਹ ਵਾਲੇ ਕੁੱਕਰ 'ਚ ਹੀ ਪਾ ਦੂੰਗੀ। ਇਸ ਤਰ੍ਹਾਂ ਕਈ ਵਾਰ ਫਿਰ ਆਪਦੇ ਕੰਮ ਉਵੇਂ ਜਿਵੇਂ ਆਪਾਂ ਨੂੰ ਸੈੱਟ ਕਰਨੇ ਪੈਂਦੇ ਨੇ, ਜਿਵੇਂ ਆਪਣਾ ਕੋਈ ਰੂਟੀਨ ਹੋਵੇ ਨਾ। ਜਿਵੇਂ ਅੱਜ ਹੈਲਪਰ ਨੇ ਆਉਣਾ ਸੀ, ਮੈਨੂੰ ਆਏਂ ਸੀ ਉੱਪਰ ਉਹ ਖਿੜਕੀਆਂ ਸਾਫ਼ ਕਰੂਗੀ ਉੱਪਰਲੀਆਂ, ਮੈਂ ਉਹਦੇ ਨਾਲ ਡਸਟਿੰਗ ਕਰਾ ਲੂੰਗੀ। ਤਾਂ ਕਰਕੇ ਮੈਨੂੰ ਆਏਂ ਸੀ ਮੈਂ ਫ੍ਰੀ ਹੋਊਂਗੀ, ਮੈਂ ਫੇਰ ਹੀ ਉੱਪਰ ਮੈਂ ਡਸਟਿੰਗ ਕਰ ਪਾਊਂਗੀ। ਜੇ ਮੈਂ ਫ੍ਰੀ ਨਾ ਹੋਈ, ਮੈਂ ਕਿਚਨ 'ਚ ਰਹੀ, ਫਿਰ ਮੇਰੇ ਤੋਂ ਉੱਪਰ ਜਾ ਨਹੀਂ ਹੋਣਾ। ਤੜਕਾ ਲਗਾ ਕੇ ਰਾਜਮਾਂਹ ਵਾਲੇ ਕੁੱਕਰ 'ਚ ਪਾਤਾ ਮੈਂ ਅਤੇ ਇੱਧਰ ਮੈਂ ਆਪਣੀ ਚਾਹ ਵੀ ਰੱਖ ਲਈ। ਸਬਜ਼ੀ ਬਣ ਗਈ ਸੀ, ਮੈਂ ਜੋ ਸਬਜ਼ੀ ਬਿਲਕੁਲ ਬਣਨ ਵਾਲੀ, ਸੋਰੀ, ਤੜਕਾ ਲੱਗ ਗਿਆ ਸੀ ਹੈ ਨਾ। ਫਿਰ ਮੈਂ ਕਿਹਾ ਚਲੋ ਆਪਣੀ ਚਾਹ ਵੀ ਮੈਂ ਬਣਨੀ ਰੱਖ ਲਾਂ, ਸਬਜ਼ੀ ਬਣੀ ਚੱਲੂਗੀ, ਮੈਂ ਆਪਣੀ ਚਾਹ ਪੀ ਲੂੰਗੀ। ਚਾਹ ਦਾ ਟਾਈਮ ਵੀ ਮੇਰਾ ਹੋ ਗਿਆ ਸੀਗਾ। ਸਬਜ਼ੀ ਬਣਾਉਂਦੇ ਬਣਾਉਂਦੇ ਚਾਰ ਹੀ ਵੱਜ ਗਏ ਸੀ ਮੈਨੂੰ। ਅਤੇ ਹੁਣ ਮੈਂ ਆ ਗਈ ਸੀ ਉੱਪਰ, ਹੈਲਪਰ ਵੀ ਉੱਪਰ ਵਿੰਡੋ ਸਾਫ਼ ਕਰ ਰਹੀ ਸੀ। ਮੈਨੂੰ ਆਏਂ ਸੀ ਮੈਂ ਚਲੋ ਅੰਦਰੋਂ ਡਸਟਿੰਗ ਕਰ ਲਾਂ ਮੈਂ, ਕਿਉਂਕਿ ਉੱਪਰ ਰੂਟੀਨ 'ਚ ਨਹੀਂ ਆਈ ਤਾਂ ਹਫ਼ਤੇ ਦਸ ਦਿਨਾਂ ਤੋਂ ਮੈਂ ਇੱਕ ਵਾਰ ਕੱਪੜਾ ਮਾਰ ਜਾਂਦੀ ਹੁੰਦੀ ਹਾਂ, ਜਾਂ ਫਿਰ ਮੈਨੂੰ ਜਿਸ ਦਿਨ ਆਏਂ ਹੋਵੇ ਵੀ ਹੈਲਪਰ ਵਿੰਡੋਜ਼ ਉੱਪਰਲੀਆਂ ਸਾਫ਼ ਕਰੂਗੀ, ਚਲੋ ਮੈਂ ਨਾਲ ਆਪਣੀ ਮੈਂ ਡਸਟਿੰਗ ਕਰ ਲੂੰਗੀ ਅਤੇ ਅਸੀਂ ਆਪਸ 'ਚ ਗੱਲਾਂ ਬਾਤਾਂ ਵੀ ਕਰ ਲੈਂਦੇ ਵੀ ਚਲੋ ਦੋ ਜਣਿਆਂ ਦੇ ਫਿਰ ਜੀਅ ਵੀ ਲੱਗਿਆ ਰਹਿੰਦਾ ਕੰਮ ਵਿੱਚ, ਅੱਛਾ ਵੀ ਲੱਗਦਾ ਕੋਲੇ ਆਪਣੇ ਇੱਕ ਜਣਾ ਹੋਰ ਕੰਮ ਕਰਦਾ ਹੋਵੇ ਜਦੋਂ। ਪੌੜੀਆਂ ਦੀ ਵੀ ਮੈਂ ਡਸਟਿੰਗ ਕਰ ਦੂੰਗੀ, ਪੌੜੀਆਂ ਵੀ ਝਾੜ ਦੂੰਗੀ। ਵੈਸੇ ਪੌੜੀਆਂ ਦਾ ਮੈਂ ਡਸਟਿੰਗ ਕਰਦੀ ਕਰਦੀ ਨਾ ਮੈਂ ਕੱਪੜਾ ਮਾਰ ਜਾਂਦੀ ਹੁੰਦੀ ਹਾਂ, ਸੁੱਕਾ ਕੱਪੜਾ ਜਸਟ ਇੱਕ ਸੁੱਕੇ ਕੱਪੜੇ ਨਾਲ ਝਾੜ ਦਿੰਦੀ ਹੁੰਦੀ ਹਾਂ, ਪਰ ਅੱਜ ਗਿੱਲੇ ਕੱਪੜੇ ਨਾਲ ਵੀ ਇੱਕ ਵਾਰ ਵਾਈਪ ਕਰ ਦੂੰਗੀ ਸਾਰੀ ਜਿਹੜੀ ਪੌੜੀਆਂ ਵਾਲੀ ਰੇਲਿੰਗ ਹੈ। ਇਹ ਚੇਅਰਸ 'ਤੇ ਵੀ ਕੱਪੜੇ, ਇਹ ਕੁਸ਼ਨਸ 'ਤੇ ਮੈਂ ਕਵਰ ਵਗੈਰਾ ਨਹੀਂ ਚੇਂਜ ਕਰਦੀ ਹਜੇ, ਉਹ ਦੀਵਾਲੀ ਨੂੰ ਦੇਖੂੰਗੀ ਫਿਰ ਹਜੇ। ਅਤੇ ਇੱਕ ਵਾਰ ਜਸਟ ਮੈਂ ਡਸਟਿੰਗ ਕਰ ਰਹੀ ਹਾਂ। ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਦੀਵਾਲੀ ਦੀ ਸਫਾਈਆਂ ਨਹੀਂ ਕਰਨ ਲੱਗੇ, ਦੀਵਾਲੀ ਵਿੱਚ ਹਜੇ ਇੱਕ ਮਹੀਨਾ ਪਿਆ, ਦੀਵਾਲੀ ਦੇ ਨੇੜੇ ਆ ਕੇ ਦੇਖੂੰਗੀ ਮੇਰੇ ਤੋਂ ਕੀ ਕੁਛ ਹੋਊਗਾ, ਜਿੰਨਾ ਕੁ ਹੋਊਗਾ ਮੈਂ ਕਰੂੰਗੀ, ਨਹੀਂ ਹੋਊਗਾ ਤਾਂ ਨਾ ਕਰੂੰਗੀ। ਪਰ ਮੈਨੂੰ ਲੱਗਦਾ ਨਹੀਂ ਬਹੁਤੀਆਂ ਸਫਾਈਆਂ ਮੇਰੇ ਤੋਂ ਹੋਣਗੀਆਂ, ਮੈਂ ਜ਼ਿਆਦਾ ਕੰਮ ਦਾ ਲੋਡ ਨਹੀਂ ਲੈਣਾ ਐਤਕੀ ਦੀਵਾਲੀ ਨੂੰ। ਇਕੱਲੇ ਜਾਣੇ ਨੂੰ ਬਹੁਤ ਬਹੁਤ ਔਖਾ ਹੋ ਜਾਂਦਾ। ਜੇ ਆਪਾਂ ਹੈਲਪਰ ਵੀ ਲਾ ਲਈਏ ਨਾ, ਜ਼ਿਆਦਾ ਤਾਂ ਆਪਾਂ ਨੂੰ ਹੀ ਕਰਨਾ ਪੈਂਦਾ, ਠੀਕ ਹੈ। ਹੈਲਪਰ ਦੀ ਹੈਲਪ ਆਪਾਂ ਨੂੰ ਮਿਲ ਜਾਂਦੀ ਆ, ਇੱਕ ਘੰਟੇ ਵਾਸਤੇ ਹੈਲਪਰ ਆਊਗੀ, ਦੋ ਘੰਟੇ ਵਾਸਤੇ ਆਊਗੀ, ਹੈ ਨਾ। ਜੇ ਸਾਰਾ ਦਿਨ ਵੀ ਆਊਗੀ, ਮੈਂ ਸਾਰਾ ਦਿਨ ਹੈਲਪਰ ਨਾਲ ਨਹੀਂ ਲੱਗ ਸਕਦੀ, because ਮੇਰੀ ਬੋਡੀ ਇਹੀ ਜਿਹੀ ਹੈ ਕਿ ਮੈਨੂੰ ਰੈਸਟ ਕਰਨ ਦੀ ਲੋੜ ਪੈਂਦੀ ਹੈ ਕੰਮ ਕਰਕੇ। ਮੈਂ ਬਹੁਤ ਲੰਮੇ ਟਾਈਮ ਲਈ ਕੰਮ ਨਹੀਂ ਕਰ ਸਕਦੀ ਹੈਗੀ ਬੈਕ ਪੇਨ ਕਰਕੇ। ਮੈਂ ਕੁਛ ਟਾਈਮ ਹੀ ਕੰਮ ਕਰਦੀ ਹਾਂ, ਫਿਰ ਮੈਂ ਬ੍ਰੇਕ ਲੈਂਦੀ ਹਾਂ, ਉਸ ਤੋਂ ਬਾਅਦ ਮੈਂ ਫੇਰ ਕੰਮ ਕਰਦੀ ਹਾਂ। ਮੇਰਾ ਇਸ ਤਰ੍ਹਾਂ ਦਾ ਰੂਟੀਨ ਆ ਕੰਮ ਕਰਨਾ। ਜੇ ਇਹ ਨਹੀਂ ਹੈਗਾ ਕਿ ਮੈਂ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੱਗੀ ਰਹੂੰਗੀ, ਦੋ ਦਿਨਾਂ ਵਿੱਚ ਮੈਂ ਸਫਾਈਆਂ ਖਤਮ ਕਰ ਦੂੰ, ਤਿੰਨ ਦਿਨਾਂ ਵਿੱਚ ਕਰ ਦੂੰ, ਨਹੀਂ, ਇਹ ਨਹੀਂ ਮੈਥੋਂ ਹੁਣ ਨਹੀਂ ਹੁੰਦਾ। ਅੱਗੇ ਮੈਂ ਕਰ ਲੈਂਦੀ ਸੀ, ਪਰ ਹੁਣ ਮੈਥੋਂ ਇੱਦਾਂ ਰੈਗੂਲਰਲੀ ਕੰਮ ਨਹੀਂ ਹੁੰਦਾ ਸਾਰੇ ਦਿਨ ਵਾਸਤੇ। ਰੈਗੂਲਰਲੀ ਕੀ ਤਿੰਨ ਚਾਰ ਘੰਟੇ ਵਾਸਤੇ ਵੀ ਕਰਕੇ ਮੇਰੀ ਤਾਂ ਢੂਹੀ ਦੀ ਬੱਸ ਹੋ ਜਾਂਦੀ ਆ। ਅਤੇ ਇਸ ਲਈ ਮੈਂ ਛੋਟੇ ਛੋਟੇ ਵਿੱਚ ਬ੍ਰੇਕਸ ਵੀ ਲੈਂਦੀ ਰਹਿੰਦੀ ਹਾਂ ਅਤੇ ਛੋਟੇ ਛੋਟੇ ਰੂਟੀਨ 'ਚ ਮੈਂ ਕੰਮ ਕਰਦੀ ਹਾਂ ਸਫਾਈ ਦਾ, ਠੀਕ ਹੈ। ਘਰਾਂ 'ਚ ਕੰਮ ਕਰੇ ਬਿਨਾਂ ਆਪਾਂ ਨੂੰ ਸਰਦਾ ਨਹੀਂ, ਕਰਨਾ ਪੈਂਦਾ ਥੋੜ੍ਹਾ ਥੋੜ੍ਹਾ ਕਰਕੇ ਰੋਜ਼। ਘਰ ਵੱਡੇ, ਸਮਾਨ ਬਹੁਤ ਜ਼ਿਆਦਾ ਹੈ ਨਾ, ਜੇ ਸਫਾਈ ਨਹੀਂ ਕਰਾਂਗੇ ਫਿਰ ਕਰੂਗਾ ਵੀ ਕੌਣ? ਕੋਈ ਹੋਰ ਹੈਲਪਿੰਗ ਹੈਂਡ ਹੈ ਨਹੀਂ ਮੇਰੇ ਕੋਲ ਵੀ ਕੋਈ ਹੋਰ ਕਰ ਦੂਗਾ ਮੇਰਾ ਕੰਮ। ਇਸ ਕਰਕੇ ਕਰਨਾ ਪੈਂਦਾ, ਕਰੇ ਬਿਨਾਂ ਸਰਦਾ ਨਹੀਂ ਗਾ।
ਟਰੈਡਮਿਲ ਵੀ ਉੱਤੇ ਕੱਪੜਾ ਮਾਰ ਕੇ ਨਾ ਉੱਪਰ ਇਹਦੇ ਮੈਂ ਚਾਦਰ ਪਾਈ ਹੋਈ ਸੀਗੀ, ਅਤੇ ਇੱਕ ਦਿਨ ਨੂਰ ਨੇ ਚਲਾਇਆ ਸੀ, ਉਹਨੇ ਆ ਕੇ ਕੱਪੜਾ ਉਤਾਰਤਾ, ਉਹ ਐਂ ਪਿਆ ਬਸ। ਕਿਉਂਕਿ ਇੱਕ ਦਰਵਾਜ਼ਾ ਸਾਡਾ ਉੱਪਰ ਵਾਲੀ ਲੌਬੀ ਦਾ ਖੁੱਲ੍ਹਾ ਹੁੰਦਾ, ਜਿਹਦੇ ਕਰਕੇ ਚਲੋ ਹਵਾ ਕ੍ਰੋਸ ਹੁੰਦੀ ਰਹਿੰਦੀ, ਫਿਰ ਡਸਟ ਵੀ ਆਉਂਦੀ ਆ ਬਾਹਰੋਂ। ਅਤੇ ਉੱਪਰ ਚਾਦਰ ਮੈਂ ਫੇਰ ਇਹਦੇ ਕਵਰ ਕਰ ਦੂੰ, ਕਿਉਂਕਿ ਯੂਜ਼ ਤਾਂ ਇਹ ਹੁੰਦਾ ਨਹੀਂ ਗਾ, ਨਾ ਦਵਿੰਦਰ ਕਰ ਸਕਦੇ ਨੇ, ਉਹਨਾਂ ਦੇ ਗੋਡੇ ਦੀ ਸਰਜਰੀ ਹੋਈ ਹੋਈ ਹੈ, ਅਤੇ ਮੈਂ ਬੈਕ ਪੇਨ ਕਰਕੇ ਮੈਂ ਨਹੀਂ ਯੂਜ਼ ਕਰ ਸਕਦੀ ਹੈਗੀ ਟਰੈਡਮਿਲ, ਬਸ ਇੱਦਾਂ ਹੀ ਇੱਕ ਜਸਟ ਇਹ ਪਿਆ ਗਾ। ਉੱਪਰਲੀ ਡਸਟਿੰਗ ਅੰਦਰਲੀ ਲੌਬੀ ਦੀ ਹੋ ਗਈ ਸੀ, ਅਤੇ ਹੁਣ ਪੌੜੀਆਂ ਦੀ ਕਰਦੀ ਹਾਂ ਡਸਟਿੰਗ। ਗਿੱਲਾ ਕੱਪੜਾ ਮਾਰ ਦੂੰਗੀ, ਗਿੱਲਾ ਮਾਰ ਦੂੰ ਫਿਰ ਸੁੱਕਾ ਮਾਰ ਦੂੰ, ਤਾਂ ਕਿ ਗਿੱਲੇ ਨਾਲ ਨਾ ਜਿਹੜੇ ਕੋਈ ਦਾਗ ਹੁੰਦੇ ਨੇ, ਕੋਈ ਫਿੰਗਰ ਪ੍ਰਿੰਟਸ ਹੁੰਦੇ ਨੇ, ਉਹ ਉਤਰ ਜਾਣਗੇ। ਵਾਈਟ ਪੇਂਟ ਸੋਹਣਾ ਵੀ ਲੱਗਦਾ, ਪਰ ਵਾਈਟ ਪੇਂਟ ਮੇਨਟੇਨ ਕਰਕੇ ਰੱਖਣਾ, ਸਾਫ਼ ਸਫਾਈ ਬਹੁਤ ਜ਼ਿਆਦਾ ਮੰਗਦਾ, ਬਹੁਤ ਮਿਹਨਤ ਮਿਹਨਤ ਹੁੰਦੀ ਹੈ ਵਾਈਟ ਪੇਂਟ 'ਤੇ ਬਹੁਤ ਜ਼ਿਆਦਾ। ਗਿੱਲਾ ਕੱਪੜਾ ਮਾਰੇ ਬਿਨਾਂ ਨਾ ਉਹ ਉਤਰਦੇ ਦਾਗ ਨਹੀਂ ਉਤਰਦੇ ਹੈਗੇ। ਇਹ ਨਹੀਂ ਹੈਗਾ ਵੀ ਆਪਾਂ ਇਕੱਲੇ ਸੁੱਕਾ ਸੁੱਕੇ ਕੱਪੜੇ ਨਾਲ ਹੀ ਡਸਟਿੰਗ ਕਰ ਦਾਂਗੇ, ਗਿੱਲਾ ਕੱਪੜਾ ਵੀ ਨਾਲ ਮਾਰਨਾ ਪੈਂਦਾ। ਬਾਕੀ ਜਿਹੜਾ ਨੀਚੇ ਗਲਾਸ ਕੋਲੇ ਥੋੜ੍ਹੀ ਜਿਹੀ ਇੱਕ ਬਣੀ ਹੁੰਦੀ ਹੈ, ਪੱਟੀ ਜਿਹੀ ਬਣੀ ਹੁੰਦੀ ਹੈ ਲੱਕੜ ਦੀ ਹੈ ਨਾ, ਉਹ 'ਤੇ ਵੀ ਡਸਟ ਖੜ੍ਹ ਜਾਂਦੀ ਹੈ, ਉਹ ਵੀ ਝਾੜਨੀ ਪੈਂਦੀ ਹੈ। ਸੋ ਸਾਰੀ ਰੇਲਿੰਗ 'ਤੇ ਮੈਂ ਉੱਪਰੋਂ ਲੈ ਕੇ ਨੀਚੇ ਤੱਕ ਗਿੱਲਾ ਸੁੱਕਾ ਕੱਪੜਾ ਮਾਰਿਆ, ਫਿਰ ਸਾਫ਼ ਹੋਈ ਆ। ਇਹ ਵੀ ਕੰਮ ਰੂਟੀਨ 'ਚ ਡੇਲੀ ਨਹੀਂ ਹੁੰਦਾ। ਗਿੱਲਾ ਕੱਪੜਾ ਤਾਂ ਮੇਰੇ ਤੋਂ ਕਦੇ ਕਦੇ ਵੱਜਦਾ, ਸੁੱਕਾ ਤਾਂ ਚਲੋ ਮੈਂ ਆ ਕੇ ਤੁਰੀ ਫਿਰਦੇ ਜਦੋਂ ਡਸਟਿੰਗ ਕਰਦੇ ਹਾਂ, ਸੁੱਕੇ ਕੱਪੜੇ ਨਾਲ ਤਾਂ ਮੈਂ ਡਸਟਿੰਗ ਕਰਦਾ ਨਹੀਂ ਹੁੰਦੀ ਹਾਂ। ਸਬਜ਼ੀ ਨੀਚੇ ਬਣ ਗਈ ਸੀ, ਰਾਜਮਾਂਹ ਦੀ ਬੰਦ ਕਰਤੀ ਸੀ। ਨੀਚੇ ਜਾ ਕੇ ਫਿਰ ਮੈਂ ਕੁੱਕਰ ਖੋਲ੍ਹ ਕੇ ਉਹਦੇ ਵਿੱਚ ਮੇਥੀ ਵਗੈਰਾ ਪਾਉਂਗੀ ਅਤੇ ਸ਼ਾਮ ਨੂੰ ਬਣਾਉਂਗੀ ਚਾਵਲ ਰਾਜਮਾਂਹ ਨਾਲ, ਅਤੇ ਮੈਂ ਆਪਣੇ ਲਈ ਬਣਾਉਂਗੀ ਰਾਜਮਾਂਹ ਨਾਲ ਕਿਨੂਆ। ਕਿਨੂਆ ਬਹੁਤ ਜ਼ਿਆਦਾ ਟੇਸਟੀ ਬਣਦਾ, ਉਹ ਆਪਾਂ ਸਬਜ਼ੀਆਂ ਪਾ ਕੇ ਉਹਨੂੰ ਪੁਲਾਓ ਵਾਂਗੂ ਵੀ ਬਣਾ ਸਕਦੇ, ਜਿਵੇਂ ਆਪਾਂ ਸਬਜ਼ੀਆਂ ਵਾਲੇ ਚਾਵਲ ਬਣਾਉਂਦੇ ਹਾਂ ਇਸ ਤਰ੍ਹਾਂ ਵੀ ਬਣਾ ਸਕਦੇ ਹਾਂ। ਪਰ ਜੇ ਤੁਸੀਂ ਕਿਸੇ ਵੀ ਸਬਜ਼ੀ ਨਾਲ ਖਾਣਾ, ਰਾਜਮਾਂਹ ਨਾਲ, ਚਣਿਆਂ ਨਾਲ ਆ ਨਾ, ਫਿਰ ਤੁਸੀਂ ਸਿੰਪਲ ਉਹਨੂੰ ਪਾਣੀ 'ਚ ਬੋਇਲ ਕਰਕੇ ਵੀ ਬਣਾ ਸਕਦੇ ਹੋ। ਚਲੋ ਮੇਰਾ ਕੰਮ ਹੁਣ ਹੋ ਗਿਆ ਸੀ ਡਸਟਿੰਗ ਦਾ, ਡਸਟਿੰਗ ਮੈਂ ਕਰਤੀ ਸੀ। ਹੈਲਪਰ ਦੇ ਰਹਿ ਗਏ ਸੀ, ਵਿੰਡੋਸ ਇੱਕ ਦੋ ਸਾਫ਼ ਕਰਨ ਵਾਲੀਆਂ ਕਰ ਰਹੀ ਸੀ। ਫਿਰ ਮੈਨੂੰ ਵੀ ਐਂ ਹੋ ਗਿਆ ਚੱਲ ਮੈਂ ਵੀ ਦੋ ਚਾਰ ਮਿੰਟ ਹੋਰ ਇਹਦੇ ਕੋਲ ਖੜ੍ਹ ਕੇ ਗੱਲਾਂ ਬਾਤਾਂ ਕਰ ਲੈਂਦੀ ਹਾਂ। ਅਤੇ ਇਸ ਤਰ੍ਹਾਂ ਦਾ ਕੁਛ ਮੇਰਾ ਰੂਟੀਨ ਰਹਿੰਦਾ ਸਫਾਈਆਂ ਦਾ। ਇੱਕ ਮੈਨੂੰ ਕਮੈਂਟ ਆਇਆ ਕਿ ਤੁਸੀਂ ਹੈਲਪਰ ਦਾ ਕੰਮ ਦਿਖਾਇਆ ਕਰੋ ਜਦੋਂ ਉਹ ਆਉਂਦੇ ਕੰਮ ਕਰਨ। ਜੇ ਮੈਂ ਉਹਦੇ ਨਾਲ ਕੁਛ ਕੰਮ ਕਰਾ ਰਹੀ ਹਾਂ ਫਿਰ ਤਾਂ ਕਈ ਵਾਰ ਮੈਂ ਵੀਡੀਓ ਰਿਕਾਰਡ ਕਰ ਲੈਂਦੀ ਹਾਂ ਨਾ, ਕਈ ਵਾਰ ਉਹ ਆਪਦਾ ਕੰਮ ਕਰਨ ਲੱਗ ਜਾਂਦੇ, ਮੈਂ ਆਪਦੇ ਕੰਮ ਵਿੱਚ ਬਿਜ਼ੀ ਹੁੰਦੀ ਹਾਂ, ਫਿਰ ਮੈਥੋਂ ਵੀਡੀਓ ਨਹੀਂ ਬਣਦੀ। ਬਸ ਝਾੜੂ ਪੋਚਾ ਕਰਦੀ ਆ ਉਹ, ਸਾਡੇ ਇੱਥੇ ਵਿੰਡੋਸ ਵਗੈਰਾ ਵੀ ਸਾਰੇ ਉਸੇ ਨੇ ਸਾਫ਼ ਕਰਨੇ ਹੁੰਦੇ ਆ, ਸਾਰੇ ਉੱਪਰਲੇ ਨਿਚਲੇ ਡੋਰਸ, ਵਿੰਡੋਸ, ਬਾਕੀ ਬਾਹਰ ਵਾਲੇ ਸਟੋਰ, ਵਿਹੜਾ, ਸਾਰਾ ਕੁਛ ਉਹਦੀ ਡਿਊਟੀ ਹੈ ਵੀ ਉਸੇ ਨੇ ਸਾਫ਼ ਕਰਨਾ। ਅਤੇ ਸਬਜ਼ੀ ਰਾਜਮਾਂਹ ਦੀ ਬਣ ਗਈ, ਮੇਥੀ ਇਹਦੇ ਵਿੱਚ ਮੈਂ ਪਾਤੀ ਅਤੇ ਗਰੇਵੀ ਨਾ ਪਈ ਪਈ ਗਾੜ੍ਹੀ ਹੋ ਗਈ।
ਅੱਜ ਮੈਂ ਬਰੀਕ ਵਾਲੇ ਰਾਜਮਾਂਹ ਬਣਾਏ ਨੇ, ਮੇਰੇ ਕੋਲ ਪਏ ਸੀ, ਇੱਕ ਵਾਰੀ ਦੇ ਪਏ ਸੀਗੇ। ਫਿਰ ਮੈਂ ਕਿਹਾ ਚਲੋ ਆਹ ਬਣਾ ਕੇ ਮੈਂ ਖਤਮ ਕਰ ਦਿੰਦੀ ਹਾਂ। ਇਸ ਤੋਂ ਬਾਅਦ ਇੱਕ ਦੂਜੇ ਪੈ ਵੱਡੇ ਰਾਜਮਾਂਹ ਲਿਆਂਦੇ ਪਏ ਸੀ, ਉਹ ਬਣਾਇਆ ਕਰੂੰਗਾ। ਦੇਖੋ ਇੱਧਰ ਮੈਂ ਕੀਨੂਆ ਭਿਉਂਤਾ ਪਾਣੀ ਵਿੱਚ ਪਹਿਲਾਂ, ਜਿੰਨਾ ਕੁ ਮੈਂ ਬਣਾਉਣਾ ਸੀ ਇਹਨੂੰ ਵਾਸ਼ ਕਰਕੇ ਪਾਣੀ ਵਿੱਚ ਭਿਉਂ ਕੇ ਰੱਖਤਾ। ਆਟਾ ਵੀ ਮੈਂ ਗੁੰਨਤਾ, ਥੋੜ੍ਹਾ ਗੁੰਨਿਆ ਕਿਉਂਕਿ ਰਾਈਸ ਵੀ ਬਣਨਗੇ, ਕੀਨੂਆ ਬਣੂਗਾ। ਰਾਈਸ ਮੈਂ ਕੱਢ ਕੇ ਰੱਖਤਾ, ਜਦੋਂ ਟਾਈਮ ਹੋਊਗਾ ਫਿਰ ਮੈਂ ਰਾਈਸ ਬਣਾਉ। ਤੇ ਸਮਾਨ ਮੈਂ ਨੇੜੇ ਲਗਾ ਲਿਆ ਸਾਰਾ। ਹੁਣ ਸੀ ਡਿਨਰ ਦਾ ਟਾਈਮ, ਤਿਆਰੀ ਸਾਰੀ ਖਾਣੇ ਵਾਣੇ ਦੀ ਹੋ ਗਈ ਸੀਗੀ। ਚਾਵਲ ਬਣ ਗਏ ਅਤੇ ਇੱਕ ਸਾਈਡ 'ਤੇ ਮੈਂ ਬਣਾ ਲਿਆ ਕੀਨੂਆ। ਕੀਨੂਆ ਨੂੰ ਜਸਟ ਥੋੜ੍ਹਾ ਜਿਹਾ ਨਮਕ ਪਾ ਕੇ ਨਾ ਪਾਣੀ ਵਿੱਚ ਮੈਂ ਬੋਇਲ ਕਰ ਲਿਆ। ਖਾਣ ਵਿੱਚ ਅੱਛਾ ਹੁੰਦਾ, ਕੋਈ ਇਹ ਨਹੀਂ ਹੈਗਾ ਵੀ ਬਹੁਤ ਕੌੜਾ ਕਸੈਲਾ ਟੇਸਟ ਹੁੰਦਾ ਗਾ, ਅੱਛਾ ਬਣਦਾ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।